ਬਜਾਇਓ ਪੁੱਤ ਕਿੰਨੇ ਵਾਰੀ ਮਾਰਿਆ ਸੀ ਹੁੱਟਰ ਸੋ ਦੋ ਵਾਰ ਮਾਰਿਆ ਸੀ ਹੈ ਦੋ ਵਾਰ ਹੁੱਟਰ ਮਾਰ ਕੇ ਮਿਲਿਆ ਕੀ ਨਹੀਂ ਹੈ ਮੁਸ਼ਕਿਲ ਨਹੀਂ ਇਹ ਗਿਫਟ ਲੈਣ ਨੂੰ ਜੀ ਕਰਦਾ ਸੀ ਤਾ ਦੇਖ ਲੈ ਮੈਂ ਤੇਰੇ ਘਰ ਆਇਆ ਗਿਫਟ ਦੇਣ ਵਾਸਤੇ ਤੇਰੇ ਜਿੰਨੇ ਯਾਰ ਦੋਸਤ ਹੈ ਸਾਰੇ ਨੂੰ ਸਮਝਾਉਣਾ ਹੈਂਸ ਟਾਈਮ ਸਾਡੇ ਸ਼ਹਿਰ ਦੇ ਵਿੱਚ 25 ਤੋਂ 30 ਲੋਕ ਹੈ ਇਸ ਤੋਂ ਹੋ ਸਕਦਾ ਵੱਧ ਹੋ ਜਿਹੜਾ ਸ਼ਹਿਰ ਦੇ ਵਿੱਚ ਕੋਈ ਵੀ ਪੁਲਿਸ ਸੁਰੂਲਾਂ ਦੀ ਜਾਂ ਟ੍ਰੈਕ ਸੁਰੂਲਾਂ ਦੀ ਵਾਇਲੇਸ਼ਨ ਕਰਦਾ ਕੋਈ ਪਟਾਕਾ ਮਾਰਦਾ ਜਾਲੀ ਲਾ ਕੇ ਘੁੰਮਦਾ ਹੋਪਲ ਮਾਰਦਾ ਜਾਂ ਕੋਈ ਹੋਰ ਟ੍ਰਿਪਲਿੰਗ ਕਰਦਾ bina ਨੰਬਰ ਪਲੇਟ ਦੇ ਜਾਂ ਕੋਈ 스ਕਿੰਟਬਾਜੀ ਕਰਦਾ ਉਹ ਲੋਕ ਉਸੇ ਟਾਈਮ ਉਦੀ ਵੀਡੀਓ ਬਣਾ ਕੇ ਫੋਟੋ ਖਿੱਚ ਕੇ ਮੈਨੂੰ ਸੈੱਟ ਕਰ ਦਿੰਦੇ ਐ ਇਸੇ ਤਰ੍ਹਾਂ ਹੀ ਕੱਲ ਤੁਸੀਂ ਮਾਰਿਆ ਉੱਥੇ ਐ ਡੀਸੀ ਰੋਡ ਦੇ ਨੇੜੇ ਅਮਨ ਹਸਪੀਟਲ ਦੇ ਨੇੜੇ ਇੱਕ ਜਗ੍ਹਾ ਅੱਗੇ ਮਾਰਿਆ ਨਾਲੇ ਤੇਰੀ ਵੀਡੀਓ ਬਣਾ ਕੇ ਉਹਨਾਂ ਨੇ ਮੈਨੂੰ ਸੈੱਟ ਕਰਤੀ ਐ ਉਹਦੇ ਅਧਾਰ ਤੇ ਫੋਟੋ ਪੱਤੇ ਤੇ ਘਰ ਆਏ ਤੇ ਮੈਂ ਉਮੀਦ ਕਰਦਾ ਤੂੰ ਅੱਗੇ ਤੋਂ ਜੀ ਗਲਤੀ ਨਹੀਂ ਕਰੇਗਾ ਉਹਨੇ ਗੱਡੀ ਸਾਡੇ ਨਾਲ ਖੜ ਤੇ ਇਹਦਾ ਜਿਹੜਾ ਹੁੱਟਰ ਆ ਉਹ ਲਵਾ ਦੇ ਤੇ ਗਿਫਟ ਤੇਰਾ ਆਪਾਂ ਤਿਆਰ ਕਰ ਦਿਆਂ ਠੀਕ ਹੈ ਹਾਂ ਆ ਦੇ ਕੋਈ ਇਹਲਾ ਹੁੱਟਰ ਆ ਇਹ ਵੀ ਲਾ ਲੈਣਾ ਐਡਰੈਸ ਸਿਸਟਮ ਹੈ ਇਹ ਵੀ ਲਾ ਲੈਣਾ ਠੀਕ ਹੈ ਤੇ ਮੈਂ ਆਮ ਪਬਲਿਕ ਦੇ ਦਿਮਾਗ 'ਚ ਆਉਂਦਾ ਕਿ ਸ਼ਾਇਦ ਤੇ ਜਿਹੜੇ ਪੁਲਿਸ ਅਫਸਰ ਟ੍ਰੈਫਿਕ ਪੁਲੀਸ ਸਾਹਿਬ ਤਾਂ ਪੀਸੀ ਸਾਹਿਬ ਇਹੇ ਪੁਲਿਸ ਵਾਲੇ ਬੱਚੇ ਜਿਹੜੇ ਉਹਨਾਂ ਦਾ ਚਰਾਨ ਨਹੀਂ ਕਰਦੇ। ਨੂੰ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਣਾ ਚਾਹੁੰਨਾ। ਇਹ ਜਿਹੜਾ ਫੋਟਰ ਲੱਗਾ ਸੀ ਤੇ ਪੁਲਿਸ ਮੁਲਾਜ਼ਮ ਦੇ ਬੱਚੇ ਹੀ। ਤੇ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਪਲੀਜ਼ ਅਸੀਂ ਤਾਂ ਪਹਿਲਾਂ ਕਿਸ ਨੂੰ ਬਖਸ਼ਦੇ ਨਹੀਂ। ਤੇ ਇਸ ਕਰਕੇ ਪੁਲਿਸ ਕੋ ਐਜੀ ਗਲਤੀ ਤੁਹਾਾਰੇ ਕਰਨਾ ਬੈਠਿਆ ਚਾਹੇ ਕੋਈ ਪੁਲਿਸ ਅਫਸਰ ਦਾ ਬੱਚਾ ਚਾਹੇ ਕੋਈ ਸਿਵਲ ਦਾ ਸਾਡੇ ਵਾਸਤੇ ਪੁਲਿਸ ਦੇ ਬੱਚੇ ਵੀ ਉਹ ਜਿਹੇ ਆ ਸਿਵਲ ਦੇ ਬੱਚੇ ਇਹੋ ਜਿਹੇ ਆ ਕਿਉਂਕਿ ਰੂਲ ਸਾਰੇ ਵਾਸਤੇ ਬਰਾਬਰ ਆ। ਇਸ ਕਰਕੇ ਇਹਦਾ ਜਿਹੜਾ ਜੋ ਚਰਾਨ ਬਣਦਾ ਉਹ ਕਰ ਦਿੱਤਣਾ। Thank you